ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹਰੇਕ ਸਾਲ ਜਾਣੀ ਕਿ ਇਹ ਚੀਜ਼ਾਂ ਤੋਂ ਵਰਜਿਤ ਕਰਦੇ ਹਾਂ, ਬਟ ਇਹ ਪ੍ਰੇਮੀ ਨੇ ਆਪਣੇ ਬਾਜੇ ਉਤਾਰ ਲਏ ਸਾਡੇ ਕਹਿਣ ਤੇ। भैया, लगाना मत इसको, ठीक है? 28-29 के बाद हम लगाना इसको, ठीक है। ਸੋ ਖਾਲਸਾ ਜੀ, ਗੱਲ ਵਿਚਾਰਨਯੋਗ ਆ, ਬਹੁਤ ਵੱਡੀ ਗੱਲ ਆ। ਜੋ ਸਾਡੇ ਇੱਥੇ 26, 27, 28 ਦਾ ਸ਼ਹੀਦੀ ਜੋੜ ਮੇਲਾ ਇੱਥੇ ਮਨਾਇਆ ਜਾਂਦਾ ਫਤਿਹਗੜ੍ਹ ਸਾਹਿਬ ਵਿਖੇ, 7 ਸਾਲ ਤੇ 9 ਸਾਲ ਬੱਚਿਆਂ ਦੀ ਸ਼ਹੀਦੀ ਹੋਈ ਹੈ ਇੱਥੇ। ਸੋ ਮੈਂ ਤੁਹਾਨੂੰ ਇੱਕ ਜੋ ਸਾਡਾ ਸਿੱਖੀ ਸਰੂਪ ਆ ਬੱਚਿਆਂ ਪ੍ਰਤੀ, ਉਹ ਬਹੁਤ ਹੀ ਜਜ਼ਬੇ ਵਾਲਾ ਸੀਗਾ, ਬਟ ਅੱਜ ਦਾ ਜਿਹੜਾ ਮਾਹੌਲ ਬਣਦਾ ਜਾ ਰਿਹਾ ਹੈ, ਤੁਸੀਂ ਆਹ ਦੇਖੋ, ਇਹੋ ਜਿਹੇ ਮੂੰਹ ਇੱਥੇ ਲੈ ਕੇ ਸਾਡੇ ਬੱਚੇ ਇਹੋ ਜਿਹੇ ਲਾਉਂਦੇ ਫਿਰਦੇ। ਹਾਲਾਂਕਿ ਜੋ ਸਿੱਖੀ ਦੇ ਸੋਮੇ ਸੀ, ਉਹਨਾਂ ਚੀਜ਼ਾਂ ਨੂੰ ਉਤਸ਼ਾਹਤ ਕਰਨ ਵਾਸਤੇ ਤੇ ਲੋਕ ਵਧੀਆ ਉਪਰਾਲੇ ਕਰਦੇ ਸੀ, ਇੱਥੇ ਉਪਰਾਲੇ ਵਧੀਆ ਕਰਦੇ, ਕੋਈ ਸਿੱਖੀ ਦਸਤਾਰ, ਕੋਈ ਮੁਕਾਬਲੇ ਵਗੈਰਾ, ਪਰ ਅੱਜ ਦਾ ਯੁੱਗ ਯੁੱਗ ਬਣਦਾ ਜਾ ਰਿਹਾ ਤੇ ਆਹ ਚੀਜ਼ ਬਣਦਾ ਜਾ ਰਿਹਾ। ਮੈਂ ਤੁਹਾਨੂੰ ਅੱਗੇ ਵੀਡੀਓ ਦਿਖਾਊਂਗਾ ਤੁਹਾਨੂੰ ਅੱਗੇ ਜਾ ਕੇ ਜੀ। ਐਸ ਵੀਰ ਨੇ ਇਹ ਲਾਹ ਕੇ ਰੱਖ ਤੇ ਹੁਣ ਜੀ, ਰੇਹੜੀ ਦੇ ਲੱਗੇ ਲਾਹ ਕੇ ਰੱਖ ਤੇ ਇਹਨਾਂ ਨੇ। ਇਹ ਵੀ ਉਤਾਰਨ ਲੱਗਿਆ ਜੀ ਇਹ। ਇਹਨੂੰ ਸਮਝਾਇਆ ਵੀ ਇੱਥੇ 7 ਸਾਲ ਤੇ 9 ਸਾਲ ਬੱਚੇ ਸ਼ਹੀਦੀ ਹੋਈ ਆ ਤੇ ਇਹਨੇ ਵੀ ਇਹ ਉਤਾਰਨ ਲੱਗਿਆ, ਪਰ ਇਹਨਾਂ ਨੇ ਫੇਰ ਲਾਉਣੇ ਨੇ, ਕਿਉਂਕਿ ਸਿੰਘਾਂ ਨੇ ਫੇਰ ਕਈਆਂ ਨੇ ਇੱਥੇ ਬਾਹਰੋਂ ਸੰਗਤ ਜਿਹੜੀ ਆਉਂਦੀ ਆ, ਫਿਰ ਉਹ ਬਹੁਤ ਬੜੀ ਵਿਚਾਰ ਕਰਦੀ ਆ ਇਹਨਾਂ ਨਾਲ ਆ ਕੇ। ਸੋ ਇਹ ਉਤਾਰਨ ਲੱਗਿਆ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਸੰਗਤਪੁਰਾ ਤੋਂ, ਗੁਰਦੁਆਰਾ ਸੰਗਤ ਸਾਹਿਬ ਤੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਦਸਤਾਰ ਚੇਤਨਾ ਮਾਰਚ ਲੈ ਕੇ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ 7 ਸਾਲ ਤੇ 9 ਸਾਲ ਬੱਚਿਆਂ ਦੀ ਸ਼ਹੀਦੀ ਹੋਈ ਆ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਜਾ ਕੇ 7 ਸਾਲ ਤੇ 9 ਸਾਲ ਦੀ ਉਮਰ ਦੇ ਬੱਚਿਆਂ ਨੂੰ ਇਹ ਪ੍ਰਣ ਕਰਕੇ ਆਈਏ ਵੀ ਅਸੀਂ ਉੱਥੇ ਬੱਚਿਆਂ ਨੂੰ ਭੂਖਨੇ ਵਗੈਰਾ, ਭੁਗਾਨੇ ਵਗੈਰਾ ਇਹੋ ਜਿਹੀ ਚੀਜ਼ ਕੋਈ ਨਾ ਦਵਾ ਕੇ ਲਿਆਈਏ। ਉੱਥੇ ਦੱਸ ਕੇ ਆਈਏ ਵੀ ਇੱਥੇ 7 ਸਾਲ ਤੇ 9 ਸਾਲ ਬੱਚਿਆਂ ਦੀ ਸ਼ਹੀਦੀ ਹੋਈ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹੀ ਚੇਤਨਾ ਤਾਂ ਹੀ ਤੁਹਾਡੇ ਪੈਦਾ ਹੋਊਗੀ। ਉੱਥੇ ਤਕਰੀਬਨ ਅਸੀਂ ਹਰੇਕ ਸਾਲ ਉੱਥੇ ਉਪਰਾਲਾ ਕਰਦੇ ਹਾਂ, 25-30 ਲੱਖ ਦੀ ਸੰਗਤ ਉੱਥੇ ਆਉਂਦੀ ਆ ਸ਼ਹੀਦੀ ਜੋੜ ਮੇਲੇ ਤੇ। ਉੱਥੇ 200 ਬੰਦਾ ਭਾਰੀ ਪੈਂਦਾ ਹੈਗਾ। ਉਹ ਜਿਹੜੇ ਪੀਪਣੀਆਂ ਬਜ਼ਾਰਾਂ ਲੈ ਕੇ ਸਾਡੀਆਂ ਧੀਆਂ ਭੈਣਾਂ ਹੁੰਦੀਆਂ ਨੇਗੀਆਂ, ਸਾਡੇ ਹੀ ਬੱਚੇ ਹੁੰਦੇ ਨੇਗੇ, ਉਹ ਵਜਾਉਂਦੇ ਫਿਰਦੇ ਨੇਗੇ। ਇਹ ਚੀਜ਼ ਦੇ ਪਰਹੇਜ਼ ਕਰਕੇ ਸੰਗਤ ਦੇ ਰੂਪ ਦੇ ਵਿੱਚ ਜਾ ਕੇ ਸੰਗਤਾਂ ਨੂੰ ਪ੍ਰੇਰਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।